ਆਓ ਜੀ, ਜੋੜਦੇ ਹਾਂ ਤੁਹਾਨੂੰ ਪੰਜਾਬੀ ਸਾਹਿਤ ਦੇ ਨਾਲ। ਅੱਜ ਆਪਾਂ ਤੁਹਾਨੂੰ ਉੱਘੇ ਕਹਾਣੀਕਾਰ ਰਾਮ ਸਰੂਪ ਅਣਖੀ ਦੀ ਲਿਖੀ ਹੋਈ ਕਿਤਾਬ ਸੁੱਤਾ ਨਾਗ ਵਿੱਚੋਂ ਕਹਾਣੀ ਸੁਣਾਵਾਂਗੇ, ਕਦੋਂ ਦੀ ਗੱਲ। ਰਾਮ ਸਰੂਪ ਅਣਖੀ ਇੱਕ ਉੱਘੇ ਕਹਾਣੀਕਾਰ ਹੋਏ ਹਨ। ਉਹਨਾਂ ਦੀਆਂ ਕਹਾਣੀਆਂ ਬਹੁਤ ਸੋਹਣੀਆਂ ਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ, ਸਾਨੂੰ ਸਾਡੇ ਸਾਹਿਤ ਨਾਲ ਜੋੜਦੀਆਂ ਅਤੇ ਸਾਨੂੰ ਪੁਰਾਣੇ ਜ਼ਮਾਨੇ ਵਿੱਚ ਜੋ ਵੀ ਹੁੰਦਾ ਸੀ ਉਹਦੇ ਬਾਰੇ ਦੱਸਦੀਆਂ ਸਨ। ਜਿਹੜੀ ਅੱਜ ਆਪਾਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗੇ, ਇਹ ਵੀ ਪੁਰਾਣੇ ਜ਼ਮਾਨੇ ਨੂੰ ਬਿਆਨ ਕਰਦੀ ਕਹਾਣੀ ਆ। ਉਦੋਂ ਦੇ ਨੌਜਵਾਨ ਕਿਵੇਂ ਪਿਆਰ ਕਰਦੇ ਸਨ ਤੇ ਉਹਨਾਂ ਦਾ ਪਿਆਰ ਸਿਰੇ ਚੜ੍ਹਦਾ ਸੀ ਜਾਂ ਨਹੀਂ ਚੜ੍ਹਦਾ ਸੀ, ਉਹ ਕਿੰਨਾ ਕੁ ਆਪਦੇ ਘਰਦਿਆਂ ਤੋਂ ਡਰਦੇ ਸੀ, ਉਦੋਂ ਕੁੜੀਆਂ ਕੀ ਆਪਦੇ ਘਰਦਿਆਂ ਦੇ ਬਰਖਲਾਫ ਸਟੈਂਡ ਲੈਂਦੀਆਂ ਸਨ ਜਾਂ ਉਹਨਾਂ ਦੀ ਕਹਿਣੀ ਵਿੱਚ ਰਹਿੰਦੀਆਂ ਸਨ। ਬਹੁਤ ਹੀ ਸੋਹਣੀ ਤੇ ਦਿਲ ਨੂੰ ਟੁੰਬ ਕੇ ਰੱਖ ਦੇਣ ਵਾਲੀ ਕਹਾਣੀ ਹੈ, ਅਖੀਰ ਤੱਕ ਜ਼ਰੂਰ ਸੁਣਨਾ। ਇਹ ਤੀਜੀ ਵੱਡੀ ਚੋਣ ਸੀ। ਇਸ ਤੋਂ ਪਹਿਲਾਂ ਦੋ ਵੱਡੀਆਂ ਚੋਣਾਂ ਵਿੱਚ ਲੋਕਾਂ ਨੇ ਕਾਫੀ ਤਜਰਬਾ ਹਾਸਲ ਕਰ ਲਿਆ ਸੀ। ਇਸ ਵਾਰੀ ਲੋਕ ਕਹਿੰਦੇ ਸਨ ਕਿ ਪਾਰਟੀਆਂ ਤਾਂ ਸਭ ਮੌਕਾ ਪ੍ਰਸਤ ਹਨ, ਇਹ ਲੀਡਰ ਸਾਰੇ ਬਸ ਹੁਣੇ ਲੋਕਾਂ ਦੇ ਪੈਰੀਂ ਡਿੱਗਦੇ ਫਿਰਦੇ ਨੇ, ਜਦੋਂ ਜਿੱਤ ਗਏ ਚੰਡੀਗੜ੍ਹ ਤੋਂ ਬਾਹਰ ਇਹਨਾਂ ਨੇ ਪੈਰ ਨਹੀਂ ਰੱਖਣਾ। ਵੋਟਾਂ ਉਸ ਆਦਮੀ ਨੂੰ ਦਿਓ ਜਿਹੜਾ ਸਾਡੇ ਕਿਸੇ ਕੰਮ ਵੀ ਆ ਸਕੇ। ਸਿਆਸੀ ਲੀਡਰ ਤਾਂ ਕੰਜਰੀ ਹੁੰਦਾ ਹੈ, ਜਿਸ ਪਾਸੇ ਚਿੱਟੇ ਨੋਟ ਦੇਖੇ ਉੱਧਰ ਦਾ ਹੀ ਬਣ ਬੈਠਾ। ਐਤਕੀਂ ਉਮੀਦਵਾਰਾਂ ਨੇ ਵੀ ਵੋਟਰਾਂ ਦਾ ਵਿਸ਼ਵਾਸ ਜਿੱਤਣ ਲਈ ਹੋਰ ਢੰਗ ਅਪਣਾ ਲਏ ਸਨ। ਕਿਸੇ ਪਿੰਡ ਜਲਸਾ ਕੋਈ ਨਹੀਂ ਕਰਨਾ, ਕਿਸੇ ਵੱਡੀ ਤੋਪ ਦਾ ਲੈਕਚਰ ਕੋਈ ਨਹੀਂ ਕਰਵਾਉਣਾ। ਉਮੀਦਵਾਰ ਆਪਣੇ ਪੱਕੇ ਸਪੋਰਟਰਾਂ ਨੂੰ ਨਾਲ ਲੈ ਕੇ ਆਪਣੇ ਹਲਕੇ ਵਿੱਚ ਪਿੰਡ-ਪਿੰਡ ਭੌਂ ਰਹੇ ਸਨ। ਰਿਸ਼ਤੇਦਾਰੀਆਂ ਦੇ ਵਾਸਤੇ ਪਾਏ ਜਾਂਦੇ, ਲਿਹਾਜ਼ਾਂ ਯਾਦ ਕਰਵਾਈਆਂ ਜਾਂਦੀਆਂ। ਕੋਈ ਕਹਿੰਦਾ, ਵੋਟ ਜੇ ਤੈਂ ਸਰਦਾਰ ਨੂੰ ਨਾ ਪਾਈ ਤਾਂ ਆਪਣੀ ਬੱਸ ਮੁੱਕ ਚੁੱਕ। ਪਹਿਲੀ ਵੱਡੀ ਚੋਣ ਵਿੱਚ ਭਗਵਾਨ ਸਿੰਘ ਜਿੱਤ ਗਿਆ ਸੀ। ਦੂਜੀ ਚੋਣ ਵਿੱਚ ਇਸੇ ਇਲਾਕੇ ਦੇ ਇੱਕ ਹੋਰ ਲੀਡਰ, ਜਿਸ ਦਾ ਢਿੱਡ ਭਗਵਾਨ ਸਿੰਘ ਨਾਲੋਂ ਵੱਡਾ ਸੀ, ਨੇ ਉਸ ਤੋਂ ਟਿਕਟ ਖੋਹ ਲਿਆ ਸੀ। ਪਰ ਐਤਕੀਂ ਉਸ ਦੀ ਪਾਰਟੀ ਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਹਲਕੇ ਵਿੱਚੋਂ ਭਗਵਾਨ ਸਿੰਘ ਹੀ ਜਿੱਤ ਸਕਦਾ ਹੈ। ਵੋਟਾਂ ਪੈਣ ਵਿੱਚ ਅੱਜ ਪੂਰੇ 13 ਦਿਨ ਰਹਿੰਦੇ ਸਨ। ਸਪੋਰਟਰਾਂ ਦੀ ਜੀਪ ਧੂੜ ਕੇ ਤੜਕੇ ਹੀ ਭਗਵਾਨ ਸਿੰਘ ਆਪਣੇ ਪਿੰਡ ਤੋਂ ਤੁਰ ਜਾਂਦਾ। ਇੱਕ ਪਿੰਡ ਤੜਕੇ ਤੇ ਇੱਕ ਪਿੰਡ ਆਥਣੇ। ਇੱਕ ਦਿਨ ਵਿੱਚ ਦੋ ਪਿੰਡ ਉਹ ਕੱਢ ਲੈਂਦਾ ਸੀ, ਕਿਸੇ ਦਿਨ ਤਿੰਨ ਵੀ।
ਕਿਤੇ ਕਿਸੇ ਦੀ ਕੁੜੀ ਵਿਆਹੀ ਹੁੰਦੀ, ਕਿਤੇ ਕਿਸੇ ਦਾ ਮੁੰਡਾ, ਕਿਤੇ ਕਿਸੇ ਦੀ ਭੈਣ, ਕਿਤੇ ਭੂਆ, ਮਾਸੀ, ਨਾਨਕੇ, ਨਨੌਰੇ, ਕਿਤੇ ਸਾਲੀ ਦੀ ਰਿਸ਼ਤੇਦਾਰੀ, ਕਿਤੇ ਭਣੋਈਏ ਦੀ, ਕਿਤੇ ਪਿਓ ਦੇ ਨਾਨਕੇ, ਕਿਤੇ ਮਾਂ ਦੇ। ਉਸ ਦੀ ਜੀਪ ਵਿੱਚ ਰਿਸ਼ਤੇਦਾਰੀ ਵਾਲਿਆਂ ਤੋਂ ਬਿਨਾਂ ਸ਼ਰਾਬ ਦੇ ਠੇਕੇਦਾਰ ਵੀ ਹੁੰਦੇ, 10 ਨੰਬਰੀਏ ਵੀ ਹੁੰਦੇ, ਜਿਨ੍ਹਾਂ ਨੇ ਸਾਂਝੀਆਂ ਚੋਰੀਆਂ ਕੀਤੀਆਂ ਹੁੰਦੀਆਂ, ਡਾਕੇ ਮਾਰੇ ਹੁੰਦੇ ਤੇ ਕਤਲ ਕੀਤੇ ਹੁੰਦੇ। ਪਟਵਾਰੀ ਹੁੰਦੇ, ਮਾਸਟਰ ਹੁੰਦੇ ਤੇ ਨੰਬਰਦਾਰ। ਪਿੰਡਾਂ ਵਿੱਚ ਫਿਰ ਕੇ ਉਹ ਰਾਤ ਨੂੰ ਘਰ ਆ ਜਾਂਦਾ ਤੇ ਦੂਜੇ ਦਿਨ ਤੜਕੇ ਹੀ ਉਹੀ ਕੰਮ ਫੇਰ। ਅੱਜ ਵੋਟਾਂ ਪੈਣ ਵਿੱਚ 13 ਦਿਨ ਰਹਿੰਦੇ ਸਨ ਤੇ ਉਸ ਨੇ ਹਲਕਾ ਸਾਰਾ ਲਗਭਗ ਗਾਹ ਲਿਆ ਸੀ। 5-7 ਪਿੰਡ ਰਹਿ ਗਏ ਸਨ ਗਿਣਤੀ ਦੇ। ਅੱਜ ਦੀ ਆਥਣ ਭਗਵਾਨ ਸਿੰਘ ਉਸ ਪਿੰਡ ਵਿੱਚ ਫਿਰ ਰਿਹਾ ਸੀ ਜਿੱਥੋਂ ਦੇ ਇੱਕ ਪਰਜਾ ਮੰਡਲ ਨੇਤਾ ਨੂੰ ਉਸ ਵੇਲੇ ਦੇ ਮਹਾਰਾਜੇ ਨੇ ਤੜਫਾ-ਤੜਫਾ ਕੇ ਜੇਲ੍ਹ ਵਿੱਚ ਹੀ ਸ਼ਹੀਦ ਕਰ ਦਿੱਤਾ ਸੀ। ਉਸ ਪਿੰਡ ਦੇ ਚੰਗੇ-ਚੰਗੇ ਸਭ ਘਰੀਂ ਉਹ ਜਾ ਆਇਆ ਸੀ ਤੇ ਨੰਬਰਦਾਰਾਂ ਦਾ ਇੱਕ ਘਰ ਰਹਿ ਗਿਆ ਸੀ। ਭਗਵਾਨ ਸਿਆਂ, ਨੰਬਰਦਾਰਾਂ ਦਾ ਘਰ ਰਹਿ ਗਿਆ ਬਸ ਹੁਣ ਤਾਂ, ਇੱਕ ਬਜ਼ੁਰਗ ਨੇ ਯਾਦ ਕਰਵਾਇਆ। ਨੰਬਰਦਾਰ ਕਿਹੜੇ? ਭਗਵਾਨ ਸਿੰਘ ਨੇ ਪੁੱਛਿਆ। ਨੰਬਰਦਾਰ ਜਿਨ੍ਹਾਂ ਦੇ ਆਪਣੇ ਪਿੰਡੋਂ ਮੁਨਸ਼ਾ ਸਿਉਂ ਦੀ ਭੈਣ ਵਿਆਹੀ ਹੋਈ ਹੈ, ਬਜ਼ੁਰਗ ਨੇ ਜਵਾਬ ਦਿੱਤਾ। ਮੁਨਸ਼ਾ ਸਿਉਂ ਦੀ ਭੈਣ? ਮੁਨਸ਼ਾ ਸਿੰਘ ਦਾ ਨਾਮ ਸੁਣ ਕੇ ਜਿਵੇਂ ਭਗਵਾਨ ਸਿੰਘ ਦੇ ਸਰੀਰ ਨੂੰ ਤਰੇਲੀ ਆ ਗਈ ਸੀ। ਮੁਨਸ਼ਾ ਸਿੰਘ ਦੀ ਭੈਣ ਉਸ ਦੇ ਆਪਣੇ ਪਿੰਡ ਦੀ ਕੁੜੀ ਸੀ। ਕੁੜੀ ਜਿਸ ਨੇ ਉੱਠਦੀ ਜਵਾਨੀ ਵਿੱਚ ਭਗਵਾਨ ਸਿੰਘ ਦੇ ਸਾਰੇ ਰਾਹ ਰੋਕ ਦਿੱਤੇ ਸਨ। ਉਸ ਨੇ ਉਸ ਕੁੜੀ ਨੂੰ ਮਿਲ ਕੇ ਫਿਰੋਜ਼ਪੁਰ ਕਾਲਜ ਦੀ ਪੜ੍ਹਾਈ ਛੱਡ ਦਿੱਤੀ ਸੀ। ਘਰ ਦਾ ਖੇਤੀਬਾੜੀ ਦਾ ਕੰਮ ਉਹਨੇ ਕਰਨਾ ਕੀ ਸੀ? ਉਹਨਾਂ ਦਿਨਾਂ ਵਿੱਚ ਉਸ ਦਾ ਇਨਕਲਾਬੀ ਜੋਸ਼ ਵੀ ਉਸ ਕੁੜੀ ਨੇ ਮੱਠਾ ਪਾ ਦਿੱਤਾ ਸੀ। ਗਿਆਨੀ ਦੀਆਂ ਕਿਤਾਬਾਂ ਪੜ੍ਹਨ ਦਾ ਬਹਾਨਾ ਕਰਕੇ ਉਹ ਸਾਰਾ ਸਾਰਾ ਦਿਨ ਉਸ ਕੁੜੀ ਨੂੰ ਪਿੰਡ ਦੇ ਨਿਕਾਲ ਵਿੱਚ ਖੂਹ ਉੱਤੇ ਬੈਠਾ ਉਡੀਕਦਾ ਰਹਿੰਦਾ। ਉਸ ਕੁੜੀ ਦੇ ਘਰ ਇੱਕ ਦਿਨ ਤਿੱਖੜ ਦੁਪਹਿਰੇ ਭਗਵਾਨ ਸਿੰਘ ਨੂੰ ਘੇਰਿਆ ਗਿਆ। ਫੁਰਤੀ ਨਾਲ ਕੰਧ ਟੱਪ ਕੇ ਜੇ ਉਹ ਉੱਥੋਂ ਭੱਜ ਨਾ ਜਾਂਦਾ ਤਾਂ ਮੁਨਸ਼ਾ ਸਿੰਘ ਨੇ ਉਸ ਦੀ ਹੱਡੀ ਬੂਟੀ ਨਹੀਂ ਸੀ ਛੱਡਣੀ। ਅੱਜ ਮੁਨਸ਼ਾ ਸਿੰਘ ਦਾ ਨਾਂ ਸੁਣ ਕੇ ਜਿਵੇਂ ਉਸ ਨੂੰ ਕਾਂਬਾ ਛੁੱਟ ਪਿਆ ਸੀ।
ਨੰਬਰਦਾਰ ਕਿਹੜਾ ਬਾਹਰ ਨੇ ਆਪਾਂ ਤੋਂ, ਹਨੇਰਾ ਹੋ ਗਿਆ, ਚਲੋ ਹੁਣ ਪਿੰਡ ਨੂੰ ਚੱਲੀਏ। ਭਗਵਾਨ ਸਿੰਘ ਦੀਆਂ ਅੱਖਾਂ ਵਿੱਚ ਸ਼ਰਮ ਉਤਰ ਆਈ। ਹੁਣ ਉਸ ਦੀ ਉਮਰ 40 ਤੋਂ ਉੱਤੇ ਸੀ। 20 ਸਾਲ ਪੁਰਾਣੀ ਕਦੋਂ ਦੀ ਗੱਲ ਨੇ ਉਸ ਨੂੰ ਧੁੜਤੜੀ ਛੇੜ ਦਿੱਤੀ। ਨੰਬਰਦਾਰਾਂ ਦੇ ਜ਼ਰੂਰ ਜਾਣਾ ਬਾਈ, ਮੁਨਸ਼ਾ ਸਿਉਂ ਨੇ ਗੁੱਸਾ ਕਰ ਲੈਣਾ ਨਹੀਂ ਤਾਂ, ਇੱਕ ਹੋਰ ਬਜ਼ੁਰਗ ਨੇ ਕਿਹਾ, ਜਿਸ ਦੀ ਗੱਲ ਭਗਵਾਨ ਸਿੰਘ ਮੋੜਦਾ ਨਹੀਂ ਸੀ ਹੁੰਦਾ। ਵਿਹੜੇ ਵਿੱਚ ਮੰਜਿਆਂ ਉੱਤੇ ਬੈਠੇ 10-12 ਬੰਦੇ ਜੋੜੇ ਲਾਹ ਕੇ ਪੈਰਾਂ ਦੀ ਧੂੜ ਝਾੜ ਰਹੇ ਸਨ। ਮੁਨਸ਼ਾ ਸਿੰਘ ਦੀ ਭੈਣ ਤੋਂ ਚਾਅ ਨਹੀਂ ਸੀ ਚੁੱਕਿਆ ਜਾਂਦਾ। ਉਸ ਨੇ ਦੁੱਧ ਦੀ ਕਾੜ੍ਹਨੀ ਹਾਰੇ ਵਿੱਚੋਂ ਲਾਹੀ ਤੇ ਖੰਡ ਦੀਆਂ 6-7 ਲੱਪਾਂ ਉਸ ਦੇ ਵਿੱਚ ਹੀ ਸੁੱਟ ਦਿੱਤੀਆਂ। ਪਲੇ ਨਾਲ ਖੰਡ ਘੋਲ ਕੇ ਦੁੱਧ ਗਲਾਸਾਂ ਵਿੱਚ ਪਾ ਦਿੱਤਾ। ਗੇਰੂ ਰੰਗੇ ਕੜ੍ਹੇ ਦੁੱਧ ਦਾ ਗਲਾਸ-ਗਲਾਸ ਪੀ ਕੇ ਸਾਰੇ ਜਾਣੇ ਖੜ੍ਹੇ ਹੋ ਗਏ। ਆਥਣ ਕਾਫ਼ੀ ਹੋ ਗਿਆ ਸੀ। ਬੀਬੀ ਨੂੰ ਭਗਵਾਨ ਸਿਆਂ ਰੁਪਈਆ ਦੇ ਦੇ ਇੱਕ, ਇੱਕ ਸਿਆਣੇ ਬਾਬੇ ਨੇ ਉਸ ਦੇ ਕੰਨਾਂ ਵਿੱਚ ਹੌਲੀ ਦੇ ਕੇ ਆਖ ਦਿੱਤਾ। ਭਗਵਾਨ ਸਿੰਘ ਉੱਤੇ ਜਿਵੇਂ ਪਹਾੜ ਟੁੱਟ ਪਿਆ ਸੀ, ਪਰ ਬਾਬੇ ਦੀ ਆਖੀ ਕਿਵੇਂ ਮੋੜਦਾ? ਹੋਰ ਪਿੰਡੀਂ ਵੀ ਇਹੋ ਰਵੀਰਾ ਹੁੰਦਾ ਆਇਆ ਸੀ। ਕੋਈ ਵੀ ਰਿਸ਼ਤੇਦਾਰੀ ਹੁੰਦੀ, ਰੁਪਈਆ ਜ਼ਰੂਰ ਭਗਵਾਨ ਸਿੰਘ ਦਿੰਦਾ, ਜਿਸ ਨਾਲ ਅਪਣੱਤ ਵਧ ਜਾਂਦੀ ਤੇ ਵੋਟ ਮਿਲਣ ਦਾ ਵਿਸ਼ਵਾਸ ਪੱਕ ਜਾਂਦਾ ਸੀ। ਸਾਰੇ ਲੋਕ ਵਿਹੜੇ ਵਿੱਚ ਖੜ੍ਹੇ ਸਨ। ਭਗਵਾਨ ਸਿੰਘ ਨੇ ਦਿਲ ਕਰੜਾ ਕਰਕੇ ਰੁਪਈਆ ਜੇਬ ਵਿੱਚੋਂ ਕੱਢਿਆ। ਬੀਬੀ ਬਰਾਂਡੇ ਵਿੱਚ ਬੈਠੀ ਸੀ, ਜਾ ਕੇ ਉਸ ਨੂੰ ਮੱਥਾ ਟੇਕ ਦਿੱਤਾ। ਰਾਜ਼ੀ ਐਂ ਭਗਵਾਨ? ਚੁੰਨੀ ਦੇ ਪੱਲੇ ਨਾਲ ਬੁੱਲ੍ਹ ਪੂੰਝ ਕੇ ਬੀਬੀ ਨੇ ਪੁੱਛਿਆ। ਭਗਵਾਨ ਸਿੰਘ ਦੀਆਂ ਅੱਖਾਂ ਧਰਤੀ ਉੱਤੇ ਗੱਡੀਆਂ ਹੋਈਆਂ ਸਨ। ਉਸ ਨੇ ਰੁਪਈਆ ਬੀਬੀ ਵੱਲ ਵਧਾਇਆ। ਰੁਪਈਆ ਫੜਨ ਲੱਗੀ ਬੀਬੀ ਨੇ ਭਗਵਾਨ ਸਿੰਘ ਦੀਆਂ ਉਂਗਲਾਂ ਜ਼ੋਰ ਨਾਲ ਘੁੱਟ ਦਿੱਤੀਆਂ ਤੇ ਫਰਕਦੇ ਬੁੱਲ੍ਹਾਂ ਦੀ ਪੋਲੀ-ਪੋਲੀ ਮੁਸਕਾਨ ਵਿੱਚੋਂ ਸ਼ਬਦ ਝੜੇ, ਤਾਂ ਜਿੱਤੇਗਾ ਜੇ ਅੱਜ ਇੱਥੇ ਹੀ ਰਹੇ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੇਂ ਕਹਾਣੀਕਾਰ ਦੀ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।